ਇਰਾਨ ਦੇਸ਼ ਦੇ ਬਾਰੇ ਬਾਬੇ ਨਾਲ ਬਾਬਾ ਜੀ ਬਸ
ਗੁਰਦੁਆਰਾ ਸਾਹਿਬ ਦਾ ਉਹ ਭਾ- ਭਾਈ ਲਾਲੋ ਜਿਹੜਾ ਕੁਛ ਨਹੀਂ ਹੈ।
ਜਾਂਦੇ ਪਏ ਆ ਮਹਾਰਾਜ ਬਾਬਾ ਜੀ।
ਕਾਲੇ ਦੇ
ਤੇ ਕਿੱਸਾ ਜਾਂਦੇ ਜਾਂਦੇ ਇੱਕ ਛੋਟਾ ਜਿਹਾ ਬਾਬਾ ਜੀ ਸਾਂਝਾ ਕਰੋਗੇ ਇਰਾਨ ਦੇ ਕੋਈ ਗੱਲ ਕਿ ਹਜੇ ਨਹੀਂ?
ਨਹੀਂ ਹੈ ਇਸ ਵਕਤ ਨਹੀਂ ਕਰਾਂਗੇ ਮੇਰੇ ਦੋਸਤ, ਹੁਣ ਸਾਡੇ ਕੋਲ ਟਾਈਮ ਨਹੀਂ,
ਹੁਣ ਤਾਂ ਜਾਣ ਦਾ ਟਾਈਮ ਹੋ ਗਿਆ, ਫੇਰ ਕਿਸੇ ਦਿਨ ਆਪਾਂ ਬਾਬਾ ਜੀ ਨਾਲ ਕਰਾਂਗੇ।
ਕਿਉਂਕਿ ਅਸੀਂ ਅੱਤਵਾਦ ਨੂੰ ਖਤਮ ਕਰਨਾ ਚਾਹੁੰਦੇ ਹਾਂ। ਹੋ ਸਕਦਾ ਕਿਸੇ ਦੀ ਇਹ ਕਿ ਇਹਨੂੰ ਲੇਟ ਕਰਕੇ ਇਹ ਅਸੀਂ ਬਹੁਤ ਚਤੁਰ ਚਲਾਕ ਤਾਂ ਨਹੀਂ ਹੁੰਦੇ, ਬਹੁਤ ਲਾਇਕ ਹੁੰਦੇ ਆ ਇਸ ਮਿੱਟੀ ਲਈ ਔਰ ਉਸ ਮਿੱਟੀ ਤੇ ਚੰਗੇ ਬੁਰਜ ਹੀ ਮੈਂ ਰੱਖਦਾ ਜਾਂ ਬੁਰਜ ਮੈਂ ਕਹਿੰਦਾ ਬੰਦਿਆਂ ਨੂੰ।
ਹੂੰ। ਹਾਂ ਹਾਂ ਹਾਂ, ਸਹੀ ਹੈ ਜੀ। ਹਾਂ ਬਾਬਾ ਜੀ, ਤੁਹਾਨੂੰ ਨਾ ਲਾਈਵ ਦੇਖੀ ਜਾਂਦਾ ਹੁਣ ਪੰਜ ਚਾਰ ਹਜ਼ਾਰ ਬੰਦਾ, ਮਤਲਬ ਆਪਾਂ YouTube ਤੇ ਗੱਲ ਕਰ ਚੱਲਦੀ ਪਈ ਆ।
ਹਾਂ, ਮੈਂ ਆਪਾਂ ਗੱਲ ਕਰ ਰਹੇ ਹਾਂ ਜਿੱਥੇ ਬ- ਫੇਰ ਕਰਾਂਗੇ ਕਿਤੇ ਗੱਲਾਂ ਬਾਤਾਂ।
ਹਾਂ ਹਾਂ ਹਾਂ, ਥੋੜਾ ਜਿਹਾ ਬਾਬਾ ਬਾਬਾ ਜੀ ਬਾਰੇ ਥੋੜਾ ਜਿਹਾ ਹਾਂ ਗੱਲਬਾਤ।
ਪਹਿਲਾਂ ਮੇਰੀ ਆਦਤ ਜੀ, ਅੰਦਾਜ਼, ਮੇਰੀ ਜ਼ੁਬਾਨ, ਮੇਰੇ ਡਾਇਲੋਗ ਇਹ ਕਿੱਥੋਂ ਸਿੱਖਿਆ, ਕਿਵੇਂ ਬੋਲਦਾ, ਥੋੜਾ ਜਿਹਾ ਇੱਥੋਂ ਪ੍ਰਭਾਵਿਤ ਕਰ ਲਾਂ, ਫਿਰ ਮੈਂ ਮੈਂ ਹਾਂ ਸ਼ਿਕਾਰੀ, ਗੀਤਾਂ ਨਾਲ ਐਸੇ ਮੈਂ ਜਾਲ ਸੁੱਟਦਾ ਹੁੰਦਾ, ਫਿਰ ਢੋਲਕੀਆਂ ਵਜਾਉਣਾ, ਕਿਸੇ ਤੋਂ ਸਾਜ਼, ਕਿਸੇ ਤੋਂ ਬੰਸਰੀਆਂ।
ਹਾਂ। ਹਾਂਜੀ ਹਾਂਜੀ, ਅੱਗੇ ਗੱਲ ਕਰਾਂਗੇ। ਹਾਂ। ਹਾਂਜੀ। ਹਾਂ ਹਾਂਜੀ, ਕੁਦਰਤ 'ਚ ਖੜੇ ਆ ਆਪਾਂ।
ਅੱਛਾ, ਬੁਰਜਾਂ ਬਾਰੇ ਚੱਲੀ ਸੀਗੀ, ਮੈਂ ਉਹੀ ਬੁਰਜ ਰੱਖਦਾ ਜਿਹੜੇ ਕਿ ਮੇਰੇ ਵਿੱਚ ਮੇਰੀ ਵਰਗੀ ਭਾਸ਼ਾ ਬੋਲਦੇ ਹੋਣ।
ਹਾਂਜੀ। ਹਾਂਜੀ।
ਨਹੀਂ ਆ ਬਿਲਡਿੰਗਾਂ ਦੇ ਬੁਰਜ ਤਾਂ ਮੈਂ ਨਾ ਬਣਾਏ ਨਾ ਕਦੇ ਢਾਏ।
ਹਾਂਜੀ।
ਆਹ ਯੂਨੀਫਾਰਮਾਂ 'ਚ ਲੀੜਿਆਂ 'ਚ ਰਹਿਣ ਵਾਲੇ ਮੈਂ ਅੱਜ ਤੱਕ ਬਾਜ਼ਾਰਾਂ 'ਚ ਹੀ ਟੰਗੇ ਪਏ ਮਿਲੇ, ਉਹ ਲੋਕ ਨਹੀਂ ਆਏਗੇ, ਉਹ ਕਿੱਥੇ ਗਏ?
ਹਾਂਜੀ।
ਅਖੀਰ ਉਹਨਾਂ ਨੂੰ ਸਾਰਿਆਂ ਨੂੰ ਮੈਂ ਤਾਰਾ ਹੀ ਬਣਾ ਕੇ ਗਗਨ ਤੇ ਚਪੇ ਦਿੰਦਾ ਹੁੰਦਾ। ਅੱਛਾ ਜੀ, ਹੁਣ ਸਤਿ ਸ੍ਰੀ ਅਕਾਲ ਬਾਈ ਜੀ, ਡਾਇਲੋਗ ਬਾਜੀ ਬਹੁਤ ਤੁਸੀਂ ਚਤਰ ਚਲਾਕ ਹੋ, ਡਿਊਟੀ ਵੇਲੇ ਤੁਸੀਂ ਫਰੈਂਡਸ਼ਿਪ ਕਰਦੇ ਹੋ ਸਾਡੇ ਲਈ।
Thank you ਜੀ, ਬਹੁਤ ਬਹੁਤ ਸਮਾਂ ਦੇਣ ਲਈ ਧੰਨਵਾਦ। <laughs> ਠੀਕ ਹੈ ਜੀ।
ਹਾਂਜੀ,
ਹਾਂਜੀ, ਓਕੇ ਬਾਬਾ ਜੀ, ਧੰਨਵਾਦ ਸਾਰਿਆਂ ਨੂੰ।
ਬਾਏ ਬਾਏ ਸੀਪੀ।
ਪਾ ਦੀ। ਚਲੋ ਜੀ, ਦੋ ਮਿੰਟਾਂ ਦੀ ਬਾਬਾ ਜੀ ਨੇ ਸਪੀਚ ਦੇ ਦਿੱਤੀ ਹੈ।